ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਅੱਜ ਪੈਣਾ ਗਾ ਲੈਂਟਰ, ਅੱਜ ਛੱਤ ਪੈਣੀ ਆ। ਤੇ ਕੱਲ ਜਾਲ ਵਾਲੇ ਭਈਏ ਜਿਹੜੇ ਆਏ ਸੀਗੇ, ਉਹ ਫਾਈਨਲ ਕਰ ਗਏ ਸੀਗੇ ਕੰਮ। ਤੇ ਆਪਣਾ ਪਾਈਪਾਂ ਦਾ ਕੰਮ ਵੀ ਥੋੜਾ ਹੀ ਰਹਿੰਦਾ ਸੀਗਾ ਤੇ ਉਹ ਆਪਾਂ ਹੁਣ ਪਾ ਦਿਆਂਗੇ ਜਿੰਨੀਆਂ ਕੁ ਰਹਿੰਦੀਆਂ। ਕੱਲ ਸ਼ਾਮ ਨੂੰ ਪਾ ਤੀਆਂ ਸੀਗੀਆਂ, 2 ਘੰਟੇ ਸ਼ਾਮ ਨੂੰ ਲਾਤੇ ਸੀ ਤੇ ਘੰਟੇ ਕੁ ਦਾ ਕੰਮ ਰਹਿ ਗਿਆ, ਹੁਣ ਲਾ ਦਿਆਂਗੇ। ਤੇ ਵੀਡੀਓ ਚ ਐਂਡ ਤੱਕ ਬਣੇ ਰਹੋ ਤੇ ਦਿਖਾਵਾਂਗੇ ਫਿਰ। ਹਾਂਜੀ, ਪਾਈਏ ਫਿਰ ਪਾਈਪਾਂ ਪੂਪਾਂ ਜਿਹੜੀਆਂ ਰਹਿੰਦੀਆਂ। ਰਾਤ ਹੋ ਗਿਆ ਸੀਗਾ ਹਨੇਰਾ ਤੇ ਰਾਤ ਦਿਸਣੋਂ ਹਟ ਗਿਆ ਸੀ ਇੱਥੇ। ਇੰਨੀਆਂ ਕੁ ਪਾਈਆਂ ਸੀਗੀਆਂ ਤੇ ਆਹ ਪਾਈਆਂ ਸੀਗੀਆਂ ਤਰਪਾਲਾਂ ਵੀ ਤਰੇਲ ਨਾ ਪਵੇ, ਤਾਂ ਕਰਕੇ ਢਕਿਆ ਸੀਗਾ ਥੋੜਾ ਥੋੜਾ ਮੂਹਰੇ ਮੂਹਰੇ, ਵੀ ਮੂਹਰੇ ਮੂਹਰੇ ਕੰਮ ਪਹਿਲਾਂ ਚੱਲੂਗਾ, ਤਾਂ ਕਰਕੇ ਮੂਹਰੇ ਮੂਹਰੇ ਢੱਕਦਾ ਸੀਗਾ। ਤੇ ਚਾਰ ਕੁ ਕਮਰਿਆਂ ਦੀਆਂ ਪਾਈਪਾਂ ਪਾ ਤੀਆਂ ਸੀ ਆਪਾਂ ਤੇ ਬੰਨ੍ਹ ਵੀ ਦਿੱਤੀਆਂ ਸੀ। ਤੇ ਇੱਧਰ ਇੱਧਰ ਰਹਿ ਗਈਆਂ ਮੂਹਰੇ ਮੂਹਰੇ, ਇਹ ਵੀ ਪਾਉਣੇ ਆ ਫਿਰ। ਲਓ ਜੀ, ਹਲਵਾਈ ਪਹੁੰਚ ਗਿਆ। ਹੋਰ ਕਿਵੇਂ ਸਿੰਮੇ? ਸਬਜ਼ੀ ਬਣਾਉਣਾ?
ਹਾਂ, ਮਟਰ ਪਨੀਰ ਬਣਾ ਲਈਏ।
ਚੱਬ ਕੱਢਦੀ, ਠੀਕ ਆ। ਹਾਂਜੀ, ਤਰਪਾਲਾਂ ਤਰਪੂਲਾਂ ਚੱਕਤੀਆਂ ਆਪਾਂ, ਧੁੱਪ ਵੀ ਨਿਕਲ ਆਈ ਆ ਤੇ ਪਾਈਪਾਂ ਪਾਈ ਜਾਂਦੇ ਆਗੇ। ਮਿਸਤਰੀ ਪਹੁੰਚ ਗਏ ਆ। ਉਹ ਖੜੀ ਆ ਜੀਪ। ਲੈਂਟਰ ਪਾਉਣ ਵਾਲੇ ਹਜੇ ਆਉਣਗੇ ਮਸ਼ੀਨ। ਪਾਈਪਾਂ ਲਗਭਗ ਆਪਣੀਆਂ ਪੈ ਗਈਆਂ, ਬਸ ਇੱਕ ਦੋ ਰਹਿ ਗਈਆਂ। ਹਾਂ, ਲਓ ਜੀ, ਪਾਈਪਾਂ ਦਾ ਕੰਮ ਕਰਤਾ ਫਾਈਨਲ ਲਗਭਗ। ਮਸ਼ੀਨ ਵਾਲੇ ਵੀ ਪਹੁੰਚ ਗਏ ਆ ਤੇ ਇਧਰ ਤੇਲ ਵੀ ਛਿੜਕਣਗੇ, ਬਸ ਛਿੜਕੀ ਜਾਂਦੇ ਆ। ਨਵੇਂ ਸਟਾਈਲ ਦੀ ਢੋਲੀ ਆ, ਦੇਖੀ ਆ ਕਦੇ ਐ? ਪਾਈਪ ਨਹੀਂ ਸਿੱਧੀ ਨਿਊਜ਼ਲ ਲਾਤੀ। ਰੈਡੀ ਆ, ਬਸ ਅੱਧੇ ਕੁ ਘੰਟੇ ਤੱਕ ਸ਼ੁਰੂ ਕਰਨਗੇ ਲੈਂਟਰ ਪਾਉਣਾ। ਚਾਹ ਚੂ ਪੀ ਕੇ। ਆ ਪਹਿਲਾ ਸਿਸਟਮ ਆ ਨਾ, ਮਸ਼ੀਨ ਸੈੱਟ ਕਰੀ ਜਾਂਦੇ ਆ।
ਲਓ ਜੀ, ਮਸ਼ੀਨ ਚਲਾਤੀ ਆ ਤੇ ਹਜੇ ਪਾਉਣ ਨਹੀਂ ਲੱਗੇ ਮਾਲ, ਉਹ ਮਸ਼ੀਨ ਚਲਾਤੀ ਆ ਇੱਕ ਵਾਰੀ, ਬਾਕੀ ਤਾਂ ਜਾ ਕੇ ਦਿਖਾਉਣੇ ਆਗੇ। ਤੇ 100 ਗੱਟਾ ਵੀ ਮੰਗਾ ਲਿਆ ਸੀਮੈਂਟ ਦਾ 43 ਦਾ, ਤੇ ਦੋ ਟਰਾਲੀਆਂ ਬੱਜਰੀ ਦੀਆਂ। ਸੈਟਿੰਗ ਜੀ ਕਰੀ ਜਾਂਦੇ ਆ ਹਜੇ। ਲਓ ਜੀ, ਲੈਂਟਰ ਪਾਉਣਾ ਕਰਤਾ ਸ਼ੁਰੂ। ਕਾਹਦੇ ਵਾਲੀ? ਪੋਲੀ, ਪਤਾ ਨਹੀਂ ਕੀ ਪੋਲੀ ਗ੍ਰੇਨਾਈਟ ਇਹੋ ਜਿਹਾ ਕੁਛ। ਤੇਲ ਤੂਲ ਛਿੜਕਦਾ ਸੀ। ਕੱਚਾ ਕਰਦੇ ਆ ਕੇਰਾਂ ਇੱਕ ਵਾਰੀ, ਕੱਚਾ ਕਰਕੇ ਫੇਰ ਉੱਤੋਂ ਦੀ ਪਾਉਣਗੇ। ਮੰਗੇ ਮੁੰਗੇ ਵਰਗੇ ਅੱਜ ਪੂਰੇ ਕੱਸਦੇ ਆ। ਲਓ ਜੀ, ਇੱਧਰ ਇੱਕ ਚੁੰਡੀ ਦਾ ਫਾਈਨਲ ਕਰਤੀ, ਲੈਂਟਰ ਪਈ ਜਾਂਦਾ, ਲੱਗੇ ਪਏ ਆ ਮਿਸਤਰੀ, ਖਿੱਚੀ ਆਉਂਦੇ ਆ ਕੰਮ ਐਨ। ਲੱਗ ਜਾਣਗੇ 2-3 ਘੰਟੇ ਹਜੇ ਹੋਰ। ਇੱਧਰ ਚੱਲੀ ਜਾਂਦੀ ਆ ਮਸ਼ੀਨ। ਲਓ ਜੀ, ਕੰਮ ਚੱਲ ਰਿਹਾ ਲੈਂਟਰ ਪਾਉਣ ਦਾ। ਏ ਵੇਖ ਕੌਣ ਬੱਠਲ। ਬਸ। ਮਾਰ ਦੇ ਐਕਸ਼ਨ।
ਲਓ ਜੀ, ਅੱਜ ਪੈ ਰਿਹਾ ਕੋਠੀ ਦਾ ਲੈਂਟਰ। ਅੱਜ ਖਾਵਾਂਗੇ ਅਸੀਂ ਗਰਮ ਗਰਮ ਪ੍ਰਸ਼ਾਦ।
ਹਾਂ। ਲਓ ਜੀ, ਰੋਟੀ ਖਵਾ ਕੇ ਫੇਰ ਚਲਾਤਾ ਕੰਮ, ਮਸ਼ੀਨ ਚਲਾਤੀ ਆ ਦੁਬਾਰੇ ਫੇਰ। ਤਾਂ ਜਾ ਕੇ ਦੇਖਦੇ ਆਂਗੇ, ਮੈਂ ਵੀ ਚਾਹ ਪੀ ਲਾਂ ਥੋੜ੍ਹੀ ਜਿਹੀ ਤੇ ਬਾਅਦ ਚ ਤਾਹਾਂ ਜਾ ਕੇ ਦਿਖਾਉਣੇ ਆ। ਇੱਕ ਟਰਾਲੀ ਬੱਜਰੀ ਦੀ ਹੋਰ ਆ ਗਈ ਸੀਗੀ, ਇੱਕ ਕਹਿੰਦੇ ਹੋਰ ਲੱਗੂਗੀ, ਉਹ ਵੀ ਦੇਖਦੇ ਆ। ਹਾਂਜੀ, ਇੰਨਾ ਲੈਂਟਰ ਪਾਤਾ, ਨਾਲ ਦੀ ਨਾਲ ਹੀ ਫਾਈਨਲ ਕਰੀ ਜਾਂਦੇ ਆ। ਇੱਧਰ ਕੋਈ ਰਾਏ ਮਸ਼ਵਰਾ ਹੋ ਰਿਹਾ।
ਨਾਲ ਦੀ ਨਾਲ ਫਾਈਨਲ ਕਰੀ ਜਾਂਦੇ ਆ। ਮੰਗਾ ਫੌੜੇ ਤੇ, ਜਲੌਰ ਸਿੰਘ ਫੌੜੇ ਤੇ, ਮਿਸਤਰੀ ਵਾਈਬ੍ਰੇਟਰ ਤੇ, ਤੇ ਇਹ ਚਾਚਾ ਇਹ ਹੈਗਾ ਨਿਰੀਖਣ ਤੇ, ਮਾਲ ਕਿਹੋ ਜਿਹਾ ਆਉਂਦਾ।
ਸਾਰਾ ਸਮਾਨ ਇੱਧਰ ਆ ਜਾਣਾ।
ਲਓ ਜੀ, ਇੱਧਰ ਤਾਂ ਪਾਤਾ, ਵੱਜਦਾ ਵਾਈਬ੍ਰੇਟਰ। ਹਾਂਜੀ, ਰੇਹੜੀਆਂ ਲਾਤੀਆਂ ਥੱਲੇ, ਜਿਹੜੀਆਂ ਰੇਹੜੀਆਂ ਹੁੰਦੀਆਂ ਮਾਲ ਗਾਹਾਂ ਲਿਜਾਣ ਵਾਲੀਆਂ। ਥੋੜ੍ਹਾ ਹੀ ਰਹਿ ਗਿਆ ਕੰਮ ਤੇ ਮੂਹਰੇ ਮੂਹਰੇ ਰਹਿ ਗਿਆ ਬਸ, ਜਿੱਥੇ ਰੇਹੜੀਆਂ ਖੜਦੀਆਂ ਸੀ। 10 ਕੁ ਮਿੰਟਾਂ ਦਾ ਕੰਮ ਹੋਰ ਰਹਿ ਗਿਆ, ਤਿੰਨ ਗੱਟਿਆਂ ਦਾ ਮਾਲ ਰਹਿ ਗਿਆ ਬਸ। ਤੇ ਟਰਾਲੀ ਆਪਾਂ ਬਜਰੀ ਦੀ ਹੋਰ ਮੰਗਾ ਲਈ ਸੀਗੀ, ਚੱਲ ਇਹ ਮਗਰੋਂ ਕੰਮ ਆ ਜੂਗੀ, ਤਾਂ ਮਮਟੀ ਵੀ ਪਾਉਣੀ ਆ ਹਜੇ। ਲਓ ਜੀ, ਛੱਤ ਦਾ ਕਰਤਾ ਫਾਈਨਲ। ਆਹ ਮੁੰਡੇ ਸੱਦੇ ਸੀਗੇ, ਮਨਵੀਰ ਤੇ ਨਵਦੀਪ, ਖਿੰਡ ਕੇ ਖੇਡਣੇ ਸਾਰੇ ਗਏ ਸਾਰੇ। ਲਓ ਜੀ, ਲੈਂਟਰ ਪਾਤਾ ਸੀ, ਫਾਈਨਲ ਕਰਤਾ। ਆਹ ਗੋਲੇ ਦੀ ਭਰਾਈ ਹੋ ਗਈ। ਇੱਧਰ ਚੱਲ ਰਹੀ ਆ ਪੈਗ ਪਾਰਟੀ। ਮਿਸਤਰੀ ਹੈਗਾ ਵੈਸ਼ਨੂੰ, ਦੂਜੇ ਪੈਗ ਪਾਰਟੀ ਵਾਲੇ ਆ ਸਾਰੇ। ਪੌੜੀਆਂ ਵੀ ਬਣਾਤੀਆਂ। ਲਓ ਜੀ, ਪੌੜੀਆਂ ਦੀ ਭਰਾਈ ਵੀ ਕਰਤੀ ਆ, ਬਣਾ ਤੀਆਂ ਜ਼ੈਡ ਟਾਈਪ ਪੌੜੀਆਂ, ਇੱਥੋਂ ਸਿੱਧੀਆਂ ਟੇਢੀਆਂ। ਲਓ ਜੀ, ਛੱਤ ਪਾ ਦੀ ਆ ਤੇ ਮਿਸਤਰੀ ਚੱਲੇ ਆ। ਕੱਲ੍ਹ ਨੂੰ ਤਾਂ ਆਉਂਗੇ? ਕੱਲ੍ਹ ਨੂੰ ਤਾਂ ਆਉਂਗੇ? ਕੱਲ੍ਹ ਨੂੰ ਆਉਂਗੇ? ਹੈਂ? ਠੀਕ ਆ, ਕੱਲ੍ਹ ਨੂੰ ਮਿਲਦੇ ਆ। ਸੈੱਟ ਆ ਕਰਤੇ ਟਾਈਟ, ਚੱਕ ਕੇ ਵਾਹ ਦਿਆ ਵਿੱਚ।